Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਸ ਸੰਬੰਧ 'ਚ ਜਿਹੜਾ ਤੁਹਾਡਾ ਧਰਨਾ ਲੱਗਾ?
ਮੈਂ ਸਤਨਾਮ ਸਿੰਘ ਮਾਣੂਚਾਹਲ ਜੀ, ਨਾਲ ਮੇਰੀ ਪੂਰੀ ਜ਼ਿਲ੍ਹਾ ਟੀਮ ਆ। ਅੱਜ ਸਾਡਾ ਲਿਖਿਆ ਹੋਇਆ ਪ੍ਰੋਗਰਾਮ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਚੀਫ ਦਫ਼ਤਰਾਂ ਦੇ, ਐਸਸੀ ਦਫ਼ਤਰਾਂ ਦੇ ਤੇ ਐਕਸੀਅਨ ਦਫ਼ਤਰਾਂ ਦੇ ਜਿਹੜਾ ਵਾ ਅਸੀਂ 4 ਘੰਟੇ 12 ਤੋਂ ਲੈ ਕੇ 4 ਵਜੇ ਤੱਕ ਜਿਹੜਾ ਵਾ ਇਹ ਅਸੀਂ ਰੋਸ ਵਜੋਂ ਜਿਹੜਾ ਵਾ ਅੱਜ ਧਰਨਾ ਦੇਣ ਆਏ ਆ, ਕਿਉਂਕਿ ਜੋ ਭਗਵੰਤ ਮਾਨ ਦੀ ਸਰਕਾਰ ਆ, ਜੋ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਖੇਡ ਰਹੀ ਆ ਤੇ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਹੀ ਆ। ਜਿਸ ਬਿਜਲੀ ਬੋਰਡ ਨੂੰ ਇਹਨਾਂ ਨੇ ਪਹਿਲੋਂ ਪਬਲਿਕ ਅਦਾਰਾ ਸੀ, ਉਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਤੇ ਹੁਣ ਪੱਕਾ ਉਹਦਾ ਕਬਜ਼ਾ ਦਿਵਾਉਣ ਵਾਸਤੇ ਜਿਹੜਾ ਪੂਰੀਆਂ ਫੁੱਲ ਤਿਆਰੀਆਂ ਵਾ। ਚਿੱਪ ਵਾਲੇ ਮੀਟਰ ਜਿਹੜੇ ਆ, ਇਹਨਾਂ ਨੇ 31 ਅਗਸਤ ਤੱਕ ਜਿਹੜਾ ਫੈਸਲਾ ਕਰ ਲਿਆ ਵੀ ਪਹਿਲੋਂ ਸਰਕਾਰੀ ਅਦਾਰਿਆਂ ਦੇ ਵਿੱਚ ਲਾਵਾਂਗੇ, ਫੇਰ ਜਿਹੜਾ ਵਾ ਇਹਨਾਂ ਨੂੰ ਆਪਣੇ ਸਰਕਾਰੀ ਮੁਲਾਜ਼ਮਾਂ ਦੇ ਘਰੀਂ ਲਾਵਾਂਗੇ, ਫੇਰ ਪੈਨਸ਼ਨਰਾਂ ਦੇ, ਉਸ ਤੋਂ ਬਾਅਦ ਆਮ ਖਪਤਕਾਰਾਂ ਦੇ, ਤੇ ਇਹਨੂੰ ਜਿਹੜਾ ਕੰਪਲੀਟ ਕਰਕੇ ਜਿਹੜਾ ਪਬਲਿਕ ਅਦਾਰਾ ਜਿਹੜਾ ਵਾ ਵੇਚਣ ਜਾ ਰਹੇ ਆ। ਇਹਦੇ ਵਿਰੋਧ ਦੇ ਵਿੱਚ ਵੀ ਅਸੀਂ ਕਿਸੇ ਕੀਮਤ ਤੇ ਵੇਚਣ ਨਹੀਂ ਦੇਵਾਂਗੇ ਤੇ ਕਿਸੇ ਕੀਮਤ ਤੇ ਅਸੀਂ ਜਿਹੜੇ ਚਿੱਪ ਵਾਲੇ ਮੀਟਰ ਅਸੀਂ ਨਹੀਂ ਲੱਗਣ ਦੇਵਾਂਗੇ।
ਮੈਂ ਬਾਬਾ ਦਰਸ਼ਨ ਸਿੰਘ, ਸਰਪ੍ਰਸਤ ਮਨੁੱਖੀ ਅਧਿਕਾਰ ਇਨਸਾਫ ਕਮੇਟੀ ਰਜਿਸਟਰਡ ਪੰਜਾਬ, ਕੰਮ ਦਾ ਖੇਤਰ ਆਲ ਇੰਡੀਆ। ਅੱਜ ਜੋ ਕੇਂਦਰ ਸਰਕਾਰ ਦੇ ਵਿਰੁੱਧ ਕਿਸਾਨ ਮਜ਼ਦੂਰਾਂ ਵੱਲੋਂ ਜਿਹੜੇ ਆਪਣੇ ਚਿੱਪ ਵਾਲੇ ਮੀਟਰ ਲਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਇਸ ਸਬੰਧ ਵਿੱਚ ਰੋਸ ਪ੍ਰਦਰਸ਼ਨ ਕਰਨ ਵਾਸਤੇ ਧਰਨਾ ਦਿੱਤਾ ਗਿਆ ਹੈ। ਮੈਨੂੰ ਪ੍ਰਧਾਨ ਸਾਹਿਬ ਵੱਲੋਂ, ਨਿਸ਼ਾਨ ਸਿੰਘ ਵੱਲੋਂ ਫੋਨ ਗਿਆ ਕਿ ਸੰਘਰਸ਼ਾਂ ਵਿੱਚ ਅਸੀਂ ਕੁੱਦਦੇ ਰਹਿੰਦੇ ਹਾਂ, ਸੰਘਰਸ਼ਾਂ ਵਿੱਚ ਜਾਂਦੇ ਰਹਿੰਦੇ ਹਾਂ। ਇਸ ਕਰਕੇ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਕੇਂਦਰ ਦੀ ਸਰਕਾਰ, ਅਡਾਨੀਆਂ ਅੰਬਾਨੀਆਂ ਦੀ ਸਰਕਾਰ, ਜਿਹੜੀ ਪੰਜਾਬ ਦੇ ਵਿੱਚ ਕਈ ਸੂਬਿਆਂ 'ਚ ਲੱਗ ਚੁੱਕੇ ਹਨ, ਪੰਜਾਬ ਦੇ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਜਾ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਸਰਕਾਰ ਨੂੰ ਰੋਣ ਦੇ ਵਾਸਤੇ ਜਿਹੜਾ ਸੱਥਰ ਵਿਛਿਆ, ਸੱਥਰ ਉਦੋਂ ਵੀ ਜਦੋਂ ਕੋਈ ਮਰ ਜਾਵੇ। ਇਸ ਕਰਕੇ ਕੇਂਦਰ ਦੀ ਸਰਕਾਰ ਦੇ ਵਿੱਚ ਮੌਤ ਦਾ ਸੰਨਾਟਾ ਛਾ ਚੁੱਕਾ ਹੈ। ਪਰ ਜਿਹੜਾ ਇਹ ਫੈਸਲਾ ਲੈ ਰਹੇ ਹਨ, ਇਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦੇ ਤੇ ਸੰਘਰਸ਼ਾਂ ਨੂੰ ਮੁੱਖ ਰੱਖਦੇ ਹੋਇਆਂ ਕਿਤੇ ਜ਼ਿੰਦਗੀ ਸੋਚਿਓ ਨਾ ਵੀ ਪੰਜਾਬ ਵਿੱਚ ਚਿੱਪ ਵਾਲੇ ਮੀਟਰ ਲੱਗ ਜਾਣਗੇ।
ਚਿੱਪ ਵਾਲੇ ਮੀਟਰਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਉਸ ਮੰਗਾਂ ਨੂੰ ਲੈ ਕੇ ਆਏ ਹਾਂ ਕਿ ਜਿਹੜੇ ਚਿੱਪ ਵਾਲੇ ਮੀਟਰ, ਜਿਹੜੇ ਪ੍ਰੀਪੇਡ ਮੀਟਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਸਰਕਾਰ ਨੇ ਲਾਉਣ ਦੀ ਤਿਆਰੀ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਚੀਫ ਤੇ ਐਕਸੀਅਨ ਦਫ਼ਤਰਾਂ ਦੇ ਅਗਾੜੀ ਵੱਡੇ ਜਿਹੜੇ ਪ੍ਰਦਰਸ਼ਨ, ਵੱਡੇ ਇਕੱਠ ਕਰਕੇ ਜਿਹੜੇ ਧਰਨੇ ਉਹ ਦਿੱਤੇ ਜਾ ਰਹੇ ਆ, ਕਿਉਂਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਲੱਗਣ ਦੇਣੇ, ਕਿਉਂਕਿ 1948 ਦਾ ਐਕਟ ਜਿਹੜਾ ਸੀ, ਜਿਹਦੇ ਵਿੱਚ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਜਿਹੜਾ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਉਸ ਟਾਈਮ ਤੇ, ਉਹ ਜਿਹੜੇ ਸਾਡੇ ਅਦਾਰੇ ਸੀ, ਜਨਤਕ ਅਦਾਰੇ ਜਿਹੜੇ ਭਾਖੜਾ ਡੈਮ ਵਰਗੇ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਲੋਕਾਂ ਦੀਆਂ ਸਰੀਰਾਂ ਦੇ ਉੱਤੇ ਉਹ ਜਿਹੜੇ ਡੈਮ ਬਣੇ ਆ, ਉਹਨਾਂ ਨੂੰ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣਾ ਚਾਹੁੰਦੇ ਆ। ਉਹ ਕਿਸੇ ਵੀ ਕੀਮਤ ਦੇ ਉੱਤੇ ਵਿਕਣ ਨਹੀਂ ਦੇਵਾਂਗੇ। ਇਹ ਜਿਹੜਾ ਪ੍ਰਾਈਵੇਟ ਅਦਾਰਾ ਨਹੀਂ ਹੋਣ ਦੇਵਾਂਗੇ, ਇਹ ਕਿਸੇ ਲਾਲੇ ਦੇ ਕੋਲ ਬਿਜਲੀ ਬੋਰਡ ਨਹੀਂ ਹੋਣ ਦੇਵਾਂਗੇ। ਇਹ ਮੀਟਰ ਜਿਹੜੇ ਆ ਚਿੱਪ ਵਾਲੇ ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣੇ।